ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ।
ਚਲੋ ਠੀਕ ਹੈ।
ਅਸੀਂ ਚਾਂਦਨੀ ਚੌਂਕ ਤੋਂ ਹੋ ਕੇ ਆ ਗਏ ਹਾਂ ਜੀ ਇੱਥੇ ਖਾਣਾ ਖਾਣ ਵਾਸਤੇ।
मेरे को नहीं पता किधर दिखता है।
ਖਨੀਜੋ ਰੈਸਟੋਰੈਂਟ ਹੈਗਾ ਇੱਥੇ ਹੀ, ਜਿੱਧਰ ਪ੍ਰੀਤੀ ਹੋਰੀ ਰਹਿੰਦੇ ਆ ਨਾ, ਇੱਥੇ ਨੇੜੇ ਹੀ ਹੈਗਾ ਰੈਸਟੋਰੈਂਟ।
एक सेकंड तेजस, रुक जा। पापा की कॉल।
ਕੀ ਹਾਲ ਹੋ ਗਿਆ।
तेजस, बता मैं किधर गया। तेजस, अभी मैं नीचे गिरने वाला हूँ। डूबी। तू उड़ के चला गया ऊपर। तू ऊपर उड़ के चला गया। आ गया। ऊपर बैठा है तू। मैंने इसके लिए कटोरी नहीं डाली। मैं जब कह रही हूँ मेरे को नहीं चाहिए। ओ Jugnu ਦਾ ਟੌਏ ਵੀ ਲੈ ਆਇਓ।
ਕੋਕੋ, ਕੋਕੋ,
ਇੱਕ
ਕੋਕੋ ਦੇਖਦਾ ਵੀ ਨਹੀਂ ਹੈ, ਬੜੇ ਮਜ਼ੇ ਨਾਲ ਬੈਠਾ ਹੋਇਆ। ਉਹ ਦੇਖਿਆ ਥੱਲੇ ਨੀਚੇ, ਥੱਲੇ ਨੂੰ ਦੇਖਦਾ, ਤੈਨੂੰ ਨਹੀਂ ਉੱਪਰ ਰੱਖਦੇ ਐ।
ਤੈਨੂੰ ਨੀ ਬਿਠਾਇਆ ਉੱਪਰ? ਨਹੀਂ ਬਿਠਾਉਂਦੇ ਉੱਪਰ ਤੈਨੂੰ। ਹਾਂ, ਮੇਰਾ ਗਰੀਬੂ ਜਿਹਾ ਵਿਚਾਰਾ ਆ, ਮੇਰਾ ਗਰੀਬੂ ਜਿਹਾ ਆ, ਮੇਰਾ ਗਰੀਬੂ ਜਿਹਾ Jugnu। ਆਏ ਆਏ, ਅੱਖਾਂ ਜਿਹਾ ਕਿਵੇਂ ਕਰਦਾ ਐ ਕਰਦਾ ਏ। ਮੇਰਾ ਗਰੀਬੂ ਜਿਹਾ। ਹਾਂ।
Jugnu,
ਕੋਕੋ ਬੈਠਾ ਗੋਦੀ 'ਚ, Jugnu ਨੂੰ ਨੀ ਬਿਠਾਇਆ? Jugnu ਨੂੰ ਬਿਠਾਇਆ ਨੀ ਗਾ ਹੈ।
ਕੋਕੋ ਕਿੱਥੇ ਬੈਠਾ? ਓਏ ਕੋਕੋ ਗੰਦੂ,
ਆ ਜਾ ਮੇਰਾ Jugnu, ਆ ਜਾ ਮੇਰਾ Jugnu, ਆ ਜਾ ਮੇਰਾ Jugnu, ਆ ਜਾ ਮੇਰਾ Jugnu ਪੁੱਤ, ਆ ਜਾ ਨੀ, ਆ ਜਾ ਮੇਰਾ ਚੋਨਾ ਜੋਨਾ ਪੁੱਤ, ਆ ਜਾ ਮੇਰਾ ਚੋਨਾ ਜੋਨਾ ਪੁੱਤ, ਮੇਰਾ ਚੋਨਾ ਜੋਨਾ ਪੁੱਤ। ਦੇਖੀ ਕਿਵੇਂ ਸਾਊ ਜਿਹਾ ਬਣ ਗਿਆ। ਲੈ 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 ਲੈ।
ਆਹ ਦੇਖ ਕੋਕੋ ਕਿਵੇਂ ਸ਼ਰਾਰਤੀਆਂ ਵਾਂਗੂ ਦੇਖਦਾ ਹੈ। ਕੀ ਦੇਖ, ਮੈਂ ਉੱਤੇ ਚੜ ਕੇ ਬੈਠਾ ਆ, ਤੂੰ ਥੱਲੇ ਆ।
ਹਾਂ Jugnu, ਤੈਨੂੰ ਨੀ ਬਿਠਾਇਆ ਉੱਪਰ? ਆ ਜਾ ਮੇਰੇ ਕੋਲ, ਆ ਜਾ, ਆ ਜਾ ਤੂੰ ਉੱਪਰ ਨੂੰ ਤਾਂ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਉਹ ਕਹਿੰਦਾ ਮੈਂ ਮੈਂ ਗੁੱਸਾ ਆਇਆ, ਕਹਿੰਦਾ ਮੈਂ ਨਹੀਂ ਆਉਣਾ।
ਓਏ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਕੁੱਤਿਆ, ਉੱਪਰ ਤਾਂ ਹੋ ਜਾ। ਇਹ ਰੁੱਸਿਆ ਹੋਇਆ ਤੂੰ? ਤੂੰ ਰੁੱਸਿਆ ਹੋਇਆ? ਲੈ ਆ ਜਾ, ਬਹਿ ਜਾ ਹੁਣ ਦੋਨੋਂ ਜਾਣੇ।
ਕੋਕੋ, ਉਹ ਦੇਖਿਓ ਉਹਦਾ।
ਇਹਦਾ ਚੱਟਣ ਤੋਂ ਬਿਨਾਂ ਕੋਈ ਕੰਮ ਨਹੀਂ।
ਕਹਿੰਦਾ ਇੱਧਰ ਨੂੰ ਆ ਜਾ। ਕੋਕੋ ਨੋ।
ਗੁੱਜ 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 ਗੁੱਜ। ਇਹਦੀ ਵੀਡੀਓ ਬਣਾਈ, ਮੈਨੂੰ ਭੇਜੀ ਵੀ ਚੰਗਾ।
ਕੋਕੋ ਕੋਕੋ, Jugnu ਕਹਾਂ ਹੈ? ਕੋਕੋ, Jugnu ਕਹਾਂ ਹੈ? ਕਹਾਂ ਹੈ Jugnu?
ਉਹ ਤਾਂ ਵਾਸੀਆਂ ਹੀ ਲਈ ਜਾਂਦਾ। ਚੱਲ ਭੱਜ ਪਰੇ। ਵਾਸੀਆਂ ਹੀ ਲਈ ਜਾਂਦਾ ਵਾਸੀਆਂ।
ਕੋਕੋ, ਮਜ਼ਾ ਆ ਰਿਹਾ ਹੈ ਕੋਕੋ? ਦੇਖੇ ਮੈਂ ਸਾਊ ਬਣ ਕੇ ਬੈਠਾ ਹੋਇਆ।
ਇੱਧਰ ਨਾਨੇ ਦੋਹਤੇ ਦੀ ਮਸਤੀ ਦੇਖੋ, ਰੋਟੀ ਹਜਮ ਕਰ ਰਹੇ ਨੇ।
Jugnu ਨੂੰ ਤਾਂ ਕੁਝ ਸੁੱਝਦਾ ਹੀ ਨਹੀਂ ਸੀ ਹੁਣ, ਹਨਾ?
ਹਮ।
ਅੱਜ ਜੀ ਮਿਲੀ ਆਪਾਂ ਪਾਰੀ ਕਰੀਏ।
Bye bye.
Bye bye.
आती हूँ मैं।
ਆ ਜੀ ਜਲਦੀ।
हम्म।
ਹਾਂਜੀ, ਜਾ ਰਹੇ ਹਾਂ ਜੀ ਅਸੀਂ ਹੁਣ ਵਾਪਸ। ਨੈਕਸਟ ਡੇ ਗਿਆਰਾਂ ਵੱਜ ਗਏ ਨੇ, ਧੁੰਦ ਵੀ ਪੂਰੀ ਤਰ੍ਹਾਂ ਉਤਰ ਗਈ ਹੈ ਤੇ ਹੁਣ ਅਸੀਂ ਵਾਪਸ ਚੱਲੇ ਹਾਂ। ਓਕੇ ਜੀ, ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ।
ਵੈਸੇ ਪ੍ਰੀਤੀ ਧੁੰਦ ਹੈਗੀ ਸੀਗੀ।
ਨੈਕਸਟ ਵਲੌਗ ਵਿੱਚ ਆਪਾਂ ਫੇਰ ਜਲਦੀ ਮਿਲਾਂਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ।